ਜਿਵੇਂ ਖਿਡੌਣਾ ਨਹੀਂ ਦੇ ਦਿੰਦੇ ਕਿ ਹੈਲੀਕਾਪਟਰ ਦੇਖ ਕੇ ਪੰਜਾਬੀ ਬੜੇ ਖੁਸ਼ ਹੋ ਜਾਣਗੇ। ਪੰਜਾਬੀ ਬਹੁਤ ਸਮਝਦਾਰ ਨੇ, ਪੜ੍ਹੇ ਲਿਖੇ ਨੇ। ਅੱਜ ਕੱਲ੍ਹ ਲੋਕਾਂ ਨੂੰ ਪਤਾ ਹੈ ਕਿ ਉੱਤੋਂ ਸਮਾਨ ਸੁੱਟਦੇ, ਥੱਲੇ ਲੋਕਾਂ ਦੀਆਂ ਛੱਤਾਂ ਦੇ ਵੀਡੀਓ ਕਿੱਦਾਂ ਵਾਇਰਲ ਹੋ ਰਹੀ ਹੈ। ਤਰਾਸਦੀ ਹੈ ਪੰਜਾਬ ਦੀ।
ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਤੇ ਲੋਕਾਂ ਦੇ ਘਰ ਬਾਰ ਸਭ ਕੁਝ ਪਾਣੀ ਦੇ ਵਿੱਚ ਰੁੜ ਗਿਆ ਹੈ, ਤੇ ਕੀ ਕਹਿਣਾ ਤੁਹਾਡਾ ਇਸ ਦੇ ਬਾਰੇ?
ਇਸ ਟਾਈਮ 14 ਜ਼ਿਲ੍ਹੇ ਪੰਜਾਬ ਦੇ ਖਰਾਬ ਹੋ ਚੁੱਕੇ ਨੇ। ਜੋ ਫਸਲਾਂ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ, ਉਹ ਰੁੜ ਗਈਆਂ ਨੇ, ਖਰਾਬ ਹੋ ਗਈਆਂ ਨੇ।
ਜੀ।
ਅੱਜ ਪਾਣੀ ਜੇ ਸੁੱਕ ਵੀ ਜਾਵੇ ਤੇ ਉਹ ਫਸਲਾਂ ਦੇ ਮੁੱਲ, ਉਹ ਫਸਲਾਂ ਦੁਬਾਰਾ ਨਹੀਂ ਉੱਗਣਗੀਆਂ, ਕਿਉਂਕਿ ਉਹ ਅੰਦਰੋਂ ਗਲ ਚੁੱਕੀਆਂ ਨੇ। ਰਣਜੀਤ ਜੀ, ਸਿੱਖਸ ਆਫ ਅਮਰੀਕਾ ਇੱਕ ਇਹ ਸੰਸਥਾ ਵੇ, ਭਾਵੇਂ ਹੜ੍ਹ ਆਉਣ, ਭਾਵੇਂ ਸੋਕਾ ਪਵੇ, ਭਾਵੇਂ ਮੈਡੀਕਲ ਦੀ ਲੋੜ ਪਵੇ ਜਾਂ ਕੋਈ ਹੋਰ ਵੀ ਕੁਦਰਤੀ ਆਫਤ ਆਵੇ, ਬੱਚਿਆਂ ਨੂੰ ਸਕੂਲ ਦੇ ਵਿੱਚ ਐਜੂਕੇਸ਼ਨ ਦੀ ਗੱਲ ਆਵੇ, ਸਿੱਖਸ ਆਫ ਅਮਰੀਕਾ ਹਮੇਸ਼ਾ ਸਾਡੇ ਡਾਕਟਰ ਜਸਦੀਪ ਸਿੰਘ ਜੱਸੀ ਜੀ ਅੱਗੇ ਵੱਧ ਚੜ੍ਹ ਕੇ ਕੰਮ ਕਰਦੇ ਨੇ। ਪੰਜਾਬ ਸਰਕਾਰ ਦੀ ਮੈਂ ਹੈਰਾਨ ਆ, ਦੋ ਚਾਰ ਐਮਐਲਏ ਨੇ, ਉਹਨਾਂ ਨੇ ਉਹਨਾਂ ਦੇ ਖਿਲਾਫ, ਆਪਣੀ ਸਰਕਾਰ ਦੇ ਖਿਲਾਫ ਵੀ ਬੋਲ ਰਹੇ ਨੇ। ਇਹ ਹੈਰਾਨਗੀ ਵਾਲੀ ਗੱਲ ਨਹੀਂ, ਕਿਉਂਕਿ ਇਹਨਾਂ ਦੇ ਇਲੈਕਸ਼ਨ ਦੁਬਾਰਾ 1.5 ਸਾਲ ਤੱਕ ਆਉਣ ਵਾਲੀ ਹੈ। ਬਿਲਕੁਲ ਉਹਨਾਂ ਦੀ ਗੱਲ ਸਹੀ ਐਮਐਲਏ ਦੀ। ਲੋਕਾਂ ਨੂੰ ਪੰਜਾਬ ਦੇ ਵਿੱਚ ਕੰਮ ਚਾਹੀਦੇ ਨੇ, ਲੋਕਾਂ ਨੂੰ ਐਜੂਕੇਸ਼ਨ ਚਾਹੀਦੀ ਹੈ, ਲੋਕਾਂ ਦੀ ਸੇਫਟੀ ਚਾਹੀਦੀ ਹੈ, ਲੋਕਾਂ ਨੂੰ ਮੈਡੀਕਲ ਸੁਵਿਧਾ ਚਾਹੀਦੀ ਹੈ, ਲੋਕਾਂ ਨੂੰ ਰੋਜ਼ਗਾਰ ਚਾਹੀਦਾ। ਉਹ ਪੰਜਾਬ ਸਰਕਾਰ ਇਸ ਟਾਈਮ ਫੇਲੀਅਰ ਰਹੀ ਹੈ। ਅਸੀਂ ਵੀ ਇੱਕ ਪੰਜਾਬੀ, ਸਾਡੇ ਨਾ ਬਹੁਤ ਭੋਲੇ ਨੇ, ਅਸੀਂ ਵੀ ਬੇਵਕੂਫ ਬਣ ਕੇ ਲਕੀਰ ਤੇ ਫਕੀਰ ਆ, ਜਿੱਧਰ ਉਹ ਕਹਿੰਦੇ ਨੇ ਆਪਾਂ ਉੱਧਰ ਤੁਰ ਪੈਂਦੇ ਆ। ਸਾਨੂੰ ਸਮਝ ਨਹੀਂ ਲੱਗਦੀ ਕਿ ਸਾਨੂੰ ਮੁਗਲਾਂ ਨੇ ਮਾਰਿਆ, ਸਾਨੂੰ ਦਿੱਲੀ ਨੇ ਮਾਰਿਆ, ਸਾਨੂੰ ਜਿਹੜਾ ਵੀ ਆਇਆ ਰੋਲ ਕੇ ਰੱਖ ਗਿਆ।
ਗੁਰੂ ਘਰ ਹਮੇਸ਼ਾ ਗਰੀਬ ਲੋਕਾਂ ਦੀ ਮਦਦ ਲਈ ਅੱਗੇ ਆਉਂਦੇ ਨੇ, ਪਰ ਜੇਕਰ ਅਮਰੀਕਾ ਔਰ ਕੈਨੇਡਾ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਹੈ। ਬਹੁਤ ਰੁਤਬੇ ਤੇ ਸਹੀ ਲੋਕ ਰਹਿੰਦੇ ਨੇ। ਤਾਂ ਇਸ ਪੂਰੀ ਘੜੀ ਦੇ ਵਿੱਚ ਹੁਣ ਗੁਰੂ ਘਰਾਂ ਨੂੰ ਤੁਹਾਨੂੰ ਕੀ ਲੱਗਦਾ ਅੱਗੇ ਆਉਣਾ ਚਾਹੀਦਾ?
ਇੱਕ ਬਹੁਤ ਮਾੜੀ ਗੱਲ ਹੈ ਕਿ ਗੁਰੂ ਘਰ ਇਹਨਾਂ ਨੇ ਆਪਣੇ ਬਣਾਏ ਨੇ ਆਪਣੀਆਂ ਗੋਲਕਾਂ ਭਰਨ ਵਾਸਤੇ। ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਵੀ ਕੋਈ ਵੀ ਗੁਰੂ ਘਰ ਪੰਜਾਬ ਦੇ ਵਿੱਚ ਪਹੁੰਚਿਆ ਹੋਵੇ, ਕਿਸਾਨਾਂ ਦੀ ਜਾਂ ਜਵਾਨਾਂ ਦੀ ਜਾਂ ਨੌਜਵਾਨੀ ਦੀ ਬਾਂਹ ਫੜੀ ਹੋਵੇ। ਕੁਛ ਇਦਾਂ ਦੇ ਅਮਰੀਕਾ ਦੇ ਵਿੱਚ ਗੁਰਦੁਆਰੇ ਸਾਹਿਬ ਹੈਗੇ ਨੇ ਜੋ ਵਰਜੀਨੀਆ, ਮੈਰੀਲੈਂਡ, ਡੀਸੀ, ਨਿਊਯਾਰਕ, ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਮੈਂ ਕੋਈ ਨਾ ਨਿਊਜ਼ ਦੇਖੀ ਨਾ ਕੁਛ। ਦਾਅਵੇ ਵੱਡੇ ਵੱਡੇ ਕਰ ਦੇਣਗੇ, ਮੈਂ ਇਹ ਕਰਾਂਗੇ, ਉਹ ਕਰਾਂਗੇ। ਪਿੱਛੇ ਪਾਣੀ ਆਇਆ, ਹੜ੍ਹ ਆਇਆ, ਅੱਜ ਤੱਕ ਕਿਸੇ ਨੇ ਕੋਈ ਕੱਪੜੇ ਇਕੱਠੇ ਕਰਕੇ ਨਾ ਪੰਜਾਬ ਨੂੰ ਭੇਜੇ ਨੇ। ਪੰਜਾਬ ਦੇ ਵਿੱਚ ਕੋਈ ਜੇ ਸਹਾਇਤਾ ਚਾਹੀਦੀ ਕਿਸੇ ਤਰ੍ਹਾਂ ਦੀ ਵੀ, ਜਾਂ ਐਮਰਜੈਂਸੀ ਸਰਵਿਸ ਚਾਹੀਦੀ ਹੈ, ਜਿੱਦਾਂ ਮੈਡੀਕਲ ਸੁਵਿਧਾ ਚਾਹੀਦੀ ਹੈ ਜਾਂ ਕੋਈ ਖਾਣ ਨੂੰ ਰਾਸ਼ਨ ਚਾਹੀਦਾ, ਸਾਡੀ ਸਿੱਖਸ ਆਫ ਅਮਰੀਕਾ the team ਨਾਲ ਕੰਟੈਕਟ ਕਰੋ। ਮੈਂ ਆਪਣਾ ਥੱਲੇ ਸਾਡੀ ਜੋ ਸਿੱਖਸ ਆਫ ਅਮਰੀਕਾ ਦਾ ਥੱਲੇ ਨੰਬਰ ਵੀ ਚਲਾ ਰਿਹਾ।
ਸਤਿ ਸ਼੍ਰੀ ਅਕਾਲ, ਅਮੇਜ਼ਿੰਗ ਟੀਵੀ ਦੇਖ ਰਹੇ ਹੋ ਤੁਸੀਂ ਤੇ ਪੰਜਾਬ ਦੇ ਹਾਲਾਤ ਤੋਂ ਹਰ ਕੋਈ ਵਾਕਫ ਹੈ ਕਿਸ ਤਰ੍ਹਾਂ ਪੰਜਾਬ ਦੇ ਹਾਲਾਤ ਵਿਗੜੇ ਹੋਏ ਨੇ। ਲਗਾਤਾਰ ਪੈ ਰਿਹਾ ਮੀਂਹ ਤੇ ਦਰਿਆਵਾਂ ਦਾ ਓਵਰਫਲੋ ਪਾਣੀ ਲੋਕਾਂ ਨੂੰ ਕਾਫੀ ਜ਼ਿਆਦਾ ਬਰਬਾਦ ਕਰ ਰਿਹਾ ਹੈ। ਤੇ ਅਸੀਂ ਇਸ ਵਾਰ ਇੱਥੇ ਪੰਜਾਬ ਦੇ ਮੁੱਦੇ ਤੇ ਬਹੁਤ ਜ਼ਿਆਦਾ ਸੀਰੀਅਸ ਚਰਚਾ ਦੇ ਲਈ ਗੱਲਬਾਤ ਕਰਾਂਗੇ ਅਮੇਜ਼ਿੰਗ ਟੀਵੀ ਦੇ ਮੈਨੇਜਿੰਗ ਡਾਇਰੈਕਟਰ ਬਰਿੰਦਰ ਸਿੰਘ ਦੇ ਨਾਲ। ਜੀ ਸਰ, ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਤੇ ਲੋਕਾਂ ਦੇ ਘਰ ਬਾਰ ਸਭ ਕੁਝ ਪਾਣੀ ਦੇ ਵਿੱਚ ਰੁੜ ਗਿਆ ਹੈ, ਤੇ ਕੀ ਕਹਿਣਾ ਤੁਹਾਡਾ ਇਸ ਦੇ ਬਾਰੇ ਚ?
ਰਣਜੀਤ ਜੀ, ਪਹਿਲਾਂ ਤੇ ਬਹੁਤ ਬਹੁਤ ਸ਼ੁਕਰੀਆ। ਪੰਜਾਬ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਨਿੱਘੀ ਸਤਿ ਸ੍ਰੀ ਅਕਾਲ, ਕਿਉਂਕਿ ਇਸ ਟਾਈਮ ਪਿਆਰ ਦੀ ਲੋੜ ਹੈ, ਜ਼ਰੂਰਤ ਦੀ ਲੋੜ ਹੈ, ਕਿਉਂਕਿ ਪੰਜਾਬ ਸਾਡਾ ਪਾਣੀ ਦੇ ਵਿੱਚ ਤਰ ਰਿਹਾ ਇੱਕ ਮੱਛੀ ਦੇ ਵਾਂਗੂ। ਲੇਕਿਨ ਇਹ 1988 ਤੋਂ ਬਾਅਦ ਇਹ ਪਹਿਲਾ ਜਿਹੜਾ ਸਾਡੇ ਦੇ ਉੱਤੇ ਆਫਤ ਆਈ ਹੈ, ਕੁਦਰਤੀ ਆਫਤ ਕਹਿ ਸਕਦੇ ਹਾਂ ਆਈ ਹੈ, ਬਹੁਤ ਮਾੜੀ ਹੈ। ਇਹ ਦਿਨੋਂ ਦਿਨ ਵੱਧਦੀ ਜਾਂਦੀ ਹੈ। ਇਸ ਟਾਈਮ 14 ਜ਼ਿਲ੍ਹੇ ਪੰਜਾਬ ਦੇ ਖਰਾਬ ਹੋ ਚੁੱਕੇ ਨੇ। ਜੋ ਫਸਲਾਂ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ, ਉਹ ਰੁੜ ਗਈਆਂ ਨੇ, ਖਰਾਬ ਹੋ ਗਈਆਂ ਨੇ। ਅੱਜ ਪਾਣੀ ਜੇ ਸੁੱਕ ਵੀ ਜਾਵੇ ਤੇ ਉਹ ਫਸਲਾਂ ਦੇ ਮੁੱਲ, ਉਹ ਫਸਲਾਂ ਦੁਬਾਰਾ ਨਹੀਂ ਉੱਗਣਗੀਆਂ, ਕਿਉਂਕਿ ਉਹ ਅੰਦਰੋਂ ਗਲ ਚੁੱਕੀਆਂ ਨੇ। ਰਣਜੀਤ ਜੀ, ਅਸੀਂ NRI ਹਾਂ, ਸਾਨੂੰ ਦੁੱਖ ਹੁੰਦਾ। ਅਸੀਂ ਅਮਰੀਕਨ ਆ, ਅਸੀਂ ਭਾਰਤ ਤੋਂ ਬਾਹਰ ਰਹਿੰਦੇ ਹਾਂ, ਲੇਕਿਨ ਪੰਜਾਬ ਸਾਡੇ ਦਿਲ 'ਚ ਵਸਦਾ ਹੈ। ਲੇਕਿਨ NRI ਸੰਸਥਾ ਜਿਵੇਂ ਸਿੱਖਸ ਆਫ ਅਮਰੀਕਾ, ਰਵੀ ਸਿੰਘ ਖਾਲਸਾ, ਹੋਰ ਵੀ ਸੰਸਥਾ ਚੱਲ ਰਹੀਆਂ ਨੇ, ਕੰਮ ਕਰ ਰਹੇ ਨੇ ਪੰਜਾਬ ਦੇ ਵਿੱਚ। ਉਹ ਪੰਜਾਬ ਦੇ ਲਈ ਕੰਮ ਹਮੇਸ਼ਾ ਕਰਦੇ ਰਹਿਣਗੇ, ਕਿਉਂਕਿ ਪੰਜਾਬ ਉਹਨਾਂ ਦੇ ਦਿਲ ਦੇ ਵਿੱਚ ਵਸਦਾ ਹੈ। ਜੀ ਰਣਜੀਤ ਜੀ।
ਤੁਸੀਂ ਸਿੱਖਸ ਆਫ ਅਮਰੀਕਾ ਸੰਸਥਾ ਦੇ ਮੈਨੇਜਿੰਗ ਡਾਇਰੈਕਟਰ ਹੋ, ਅਮੇਜ਼ਿੰਗ ਟੀਵੀ ਦੇ ਬਿਊਰੋ ਚੀਫ ਹੋ। ਤੁਹਾਡੇ ਕਹਿਣ ਦੇ ਮੁਤਾਬਕ ਔਰ ਵੈਸੇ ਵੀ ਕਾਫੀ ਜ਼ਿਆਦਾ ਜੇਕਰ ਸੈਲੀਬ੍ਰਿਟੀਜ਼ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਲਈ ਹਰ ਕੋਈ ਅੱਗੇ ਆ ਰਿਹਾ, ਪਰ ਮੇਨ ਗੱਲ ਇਹ ਹੈ ਕਿ ਸਰਕਾਰ ਇਸ ਪੂਰੇ ਮਾਮਲੇ 'ਚ ਕੀ ਕਦਮ ਚੱਕ ਰਹੀ ਹੈ। ਸਰਕਾਰ ਦੇ ਵੱਲੋਂ ਪੀਐਮ ਰਾਹਤ ਫੰਡ ਦੇ ਵਿੱਚ ਪੈਸੇ ਪਾਉਣ ਦੀ ਗੱਲ ਲੋਕਾਂ ਨੂੰ ਕਹੀ ਜਾ ਰਹੀ ਹੈ, ਅਪੀਲ ਕੀਤੀ ਜਾ ਰਹੀ ਹੈ, ਉਸ ਦੇ ਬਾਰੇ 'ਚ ਕੀ ਕਹਿਣਾ?
ਬਿਲਕੁਲ ਰਣਜੀਤ ਜੀ, ਸਿੱਖਸ ਆਫ ਅਮਰੀਕਾ ਇੱਕ ਇਹ ਸੰਸਥਾ ਵੇ, ਭਾਵੇਂ ਹੜ੍ਹ ਆਉਣ, ਭਾਵੇਂ ਸੋਕਾ ਪਵੇ, ਭਾਵੇਂ ਮੈਡੀਕਲ ਦੀ ਲੋੜ ਪਵੇ ਜਾਂ ਕੋਈ ਹੋਰ ਵੀ ਕੁਦਰਤੀ ਆਫਤ ਆਵੇ, ਬੱਚਿਆਂ ਨੂੰ ਸਕੂਲ ਦੇ ਵਿੱਚ ਐਜੂਕੇਸ਼ਨ ਦੀ ਗੱਲ ਆਵੇ, ਸਿੱਖਸ ਆਫ ਅਮਰੀਕਾ ਹਮੇਸ਼ਾ ਸਾਡੇ ਡਾਕਟਰ ਜਸਦੀਪ ਸਿੰਘ ਜੱਸੀ ਜੀ ਅੱਗੇ ਵੱਧ ਚੜ੍ਹ ਕੇ ਕੰਮ ਕਰਦੇ ਨੇ। ਜੋ ਸਾਨੂੰ ਆਦੇਸ਼ ਮਿਲਦੇ ਨੇ, ਅਸੀਂ ਉਹ ਉਹਨਾਂ ਦੇ ਆਦੇਸ਼ਾਂ ਦੇ ਹਿਸਾਬ ਨਾਲ ਕੰਮ ਕਰਦੇ ਹਾਂ। ਲੇਕਿਨ ਜਿਹੜੇ ਪੰਜਾਬ ਸਰਕਾਰ ਦੀ, ਮੈਂ ਹੈਰਾਨ ਆ, ਦੋ ਚਾਰ MLA ਨੇ, ਉਹਨਾਂ ਨੇ ਉਹਨਾਂ ਦੇ ਖਿਲਾਫ, ਆਪਣੀ ਸਰਕਾਰ ਦੇ ਖਿਲਾਫ ਵੀ ਬੋਲ ਰਹੇ ਨੇ। ਇਹ ਹੈਰਾਨਗੀ ਵਾਲੀ ਗੱਲ ਨਹੀਂ, ਕਿਉਂਕਿ ਇਹਨਾਂ ਦੇ ਇਲੈਕਸ਼ਨ ਦੁਬਾਰਾ 1.5 ਸਾਲ ਤੱਕ ਆਉਣ ਵਾਲੀ ਹੈ। ਬਿਲਕੁਲ ਉਹਨਾਂ ਦੀ ਗੱਲ ਸਹੀ MLA ਦੀ ਕਿ ਲੋਕੀ ਪੰਜਾਬ ਦੇ ਉਹਨਾਂ ਨੂੰ ਸਵਾਲ ਕਰਨਗੇ, ਲੋਕਾਂ ਨੇ ਉਹਨਾਂ ਨੂੰ ਘਰ ਨਹੀਂ ਵਾੜਨਾ, ਲੋਕਾਂ ਨੇ ਉਹਨਾਂ ਦੇ ਇਹ ਨਹੀਂ ਦੇਖਣੇ ਕਿ ਚਿੱਟੇ ਕੁੜਤੇ ਤੇ ਪੀਲੀਆਂ ਪੱਗਾਂ ਬੰਨ੍ਹ ਕੇ, ਪੱਗਾਂ ਦੇ ਵਿੱਚ ਸਿਰ ਫਸਾ ਕੇ ਜਾਂ ਟੋਪੀਆਂ ਪਾ ਕੇ ਤੁਸੀਂ ਆਂਦੇ। ਲੋਕਾਂ ਨੂੰ ਪੰਜਾਬ ਦੇ ਵਿੱਚ ਕੰਮ ਚਾਹੀਦੇ ਨੇ, ਲੋਕਾਂ ਨੂੰ ਐਜੂਕੇਸ਼ਨ ਚਾਹੀਦੀ ਹੈ, ਲੋਕਾਂ ਦੀ ਸੇਫਟੀ ਚਾਹੀਦੀ ਹੈ, ਲੋਕਾਂ ਨੂੰ ਮੈਡੀਕਲ ਸੁਵਿਧਾ ਚਾਹੀਦੀ ਹੈ, ਲੋਕਾਂ ਨੂੰ ਰੋਜ਼ਗਾਰ ਚਾਹੀਦਾ। ਉਹ ਪੰਜਾਬ ਸਰਕਾਰ ਇਸ ਟਾਈਮ ਫੇਲੀਅਰ ਰਹੀ ਹੈ। ਲੋਕੀ ਕੀ, ਪੰਜਾਬ ਇਸ ਟਾਈਮ ਸਾਡਾ ਤਰ ਰਿਹਾ ਉੱਤੇ ਪਾਣੀ ਦੇ ਉੱਤੇ ਮੱਛੀ ਦੇ ਵਾਂਗੂ, ਜਿੱਦਾਂ ਮੈਂ ਗੱਲਬਾਤ ਕੀਤੀ ਹੈ, ਸਾਡੇ ਮੱਛੀ ਕਿਸਾਨ ਤਰ ਰਹੇ ਨੇ, ਜਾਨਵਰ ਤਰ ਰਹੇ ਨੇ, ਕੋਈ ਨਾ ਨਸਲਾਂ ਤੇ ਸਾਡੀਆਂ ਫਸਲਾਂ ਦੋਨੇ ਬਰਬਾਦ ਨੇ। ਜੋ ਅਸੀਂ ਪੰਜਾਬ ਸਰਕਾਰ ਬਣਾਈ ਸੀ, ਆਮ ਆਦਮੀ ਪਾਰਟੀ ਸੀ, ਅਸੀਂ ਉਹਨਾਂ ਦੇ ਉੱਤੇ ਕੰਮ ਕੀਤਾ। ਮੈਂ ਖੁਦ ਜਾ ਕੇ 3-4 ਕੁਇੰਟਲ ਲੱਡੂ ਉਸ ਟਾਈਮ ਸੰਗਰੂਰ ਚ ਵੰਡੇ। ਮੈਨੂੰ ਅੱਜ ਦੁੱਖ ਵੀ ਹੋ ਰਿਹਾ ਪੰਜਾਬ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਪੰਜਾਬ ਸਰਕਾਰ ਆਪਣਾ ਪੱਲਾ ਝਾੜ ਕੇ ਖੜੀ ਹੋਈ ਹੈ। ਬਹੁਤ ਦੁੱਖ ਲੱਗਦਾ as a NRI, Sikhs of America ਦਾ ਮੈਂ ਬੋਰਡ ਮੈਂਬਰ ਡਾਇਰੈਕਟਰ ਹਾਂ, ਪਰ ਦੁੱਖ ਲੱਗਦਾ ਮੈਨੂੰ ਇਹ ਚੀਜ਼ਾਂ ਦਾ, ਰਣਜੀਤ ਜੀ।
ਬਿਲਕੁਲ, ਜਿਵੇਂ ਤੁਹਾਡੀ ਸਿੱਖਸ ਆਫ ਅਮਰੀਕਾ ਸੰਸਥਾ ਵੱਧ ਚੜ੍ਹ ਕੇ ਲੋਕਾਂ ਦਾ ਸਹਿਯੋਗ ਕਰਦੀ, ਤੁਸੀਂ ਵੀ ਹੁਣ ਫੀਲਡ ਦੇ ਵਿੱਚ ਹੋ ਤੇ ਜ਼ਮੀਨੀ ਪੱਧਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦਾਅਵੇ ਜ਼ਰੂਰ ਕਰਦੀ ਹੈ ਕਿ ਅਸੀਂ ਹੜ੍ਹ ਪੀੜਤਾਂ ਲਈ ਬਹੁਤ ਜ਼ਿਆਦੀਆਂ ਜੋ ਹੈ ਸੁਵਿਧਾਵਾਂ ਚਲਾ ਰਹੇ ਹਾਂ, ਪਰ ਆਮ ਤੌਰ ਤੇ ਜਿਹੜੇ ਆਮ ਲੋਕ ਨੇ, ਜਿਵੇਂ ਸੈਲੀਬ੍ਰਿਟੀ ਹੋ ਗਏ, ਦਿਲਜੀਤ ਦੋਸਾਂਝ ਨੇ ਆਪਣੇ ਪੈਸੇ, ਆਪਣੀ ਸ਼ੋਅ ਦੀ ਪਹਿਲੀ ਕਮਾਈ ਦੇਣ ਦਾ ਐਲਾਨ ਕੀਤਾ, ਗੁਰਦਾਸ ਮਾਨ ਨੇ ਪੈਸੇ ਦਿੱਤੇ ਨੇ ਪੀਐਮ ਰਾਹਤ ਫੰਡ ਦੇ ਵਿੱਚ। ਪਰ ਜ਼ਮੀਨੀ ਪੱਧਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਲੋਕ ਆਵਾਜ਼ ਚੁੱਕ ਰਹੇ ਨੇ ਕਿ ਉਹ ਨੇਤਾ ਕਿੱਥੇ ਨੇ ਜਿਹੜੇ ਦਿੱਲੀ ਤੋਂ ਆ ਕੇ ਪੰਜਾਬ ਦੇ ਵਿੱਚ ਪ੍ਰਚਾਰ ਕਰਦੇ ਸੀ, ਦਿੱਲੀ ਤੋਂ ਆ ਕੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਦੀਆਂ ਗੱਲਾਂ ਕਰਦੇ ਸੀ, ਉਹ ਕਿਤੇ ਵੀ ਹੁਣ ਨਜ਼ਰ ਨਹੀਂ ਆ ਰਹੇ। ਇੱਥੋਂ ਤੱਕ ਕਿ ਮੁੱਖ ਮੰਤਰੀ ਇੱਕ ਵਾਰ ਗਏ ਨੇ, ਉਸ ਤੋਂ ਬਾਅਦ ਮੁੱਖ ਮੰਤਰੀ ਨੇ ਵੀ ਕਿਸੇ ਦੀ ਸਾਰ ਨਹੀਂ ਲਈ।
ਬਿਲਕੁਲ ਰਣਜੀਤ ਜੀ, ਕਹਿੰਦੇ ਦਾਅਵਿਆਂ ਦੀ ਦੌੜ 'ਚ ਪੰਜਾਬ ਪਿੱਛੇ ਰਹਿ ਗਿਆ। ਪੰਜਾਬ ਸਾਡੇ ਨੂੰ ਦਾਅਵੇ ਦੇ ਮਾਰ ਗਏ ਨੇ ਕਿ ਕੋਈ ਭਾਵੇਂ ਦਿੱਲੀ ਵਾਲੇ ਹੋਣ, ਭਾਵੇਂ ਹਰਿਆਣੇ ਵਾਲੇ ਹੋਣ ਤੇ ਜਾਂ ਫਿਰ ਪੰਜਾਬੀ ਸਾਡੇ ਆਪ ਆਪਣੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹੋਣ, ਸਾਨੂੰ ਦਾਅਵੇ ਵੱਡੇ ਵੱਡੇ ਕਰ ਦਿੰਦੇ ਨੇ। ਅਸੀਂ ਵੀ ਇੱਕ ਪੰਜਾਬੀ ਸਾਡੇ ਨਾ ਬਹੁਤ ਭੋਲੇ ਨੇ, ਅਸੀਂ ਵੀ ਬੇਵਕੂਫ ਬਣ ਕੇ ਲਕੀਰ ਤੇ ਫਕੀਰ ਆ, ਜਿੱਧਰ ਉਹ ਕਹਿੰਦੇ ਨੇ ਆਪਾਂ ਉੱਧਰ ਤੁਰ ਪੈਂਦੇ ਆ। ਸਾਨੂੰ ਸਮਝ ਨਹੀਂ ਲੱਗਦੀ ਕਿ ਸਾਨੂੰ ਮੁਗਲਾਂ ਨੇ ਮਾਰਿਆ, ਸਾਨੂੰ ਦਿੱਲੀ ਨੇ ਮਾਰਿਆ, ਸਾਨੂੰ ਜਿਹੜਾ ਵੀ ਆਇਆ ਰੋਲ ਕੇ ਰੱਖ ਗਿਆ। ਕਿ ਪਾਕਿਸਤਾਨ ਜੋ ਇੰਡੀਪੈਂਡੈਂਟ ਬਣਿਆ ਜਾਂ ਪਾਕਿਸਤਾਨ ਬਣਿਆ ਜਾਂ ਭਾਰਤ ਬਣਿਆ, ਸਭ ਤੋਂ ਜ਼ਿਆਦਾ ਮਾਰ ਸਾਨੂੰ ਪਈ ਹੈ, ਸਾਡੇ ਪੰਜਾਬੀਆਂ ਨੂੰ ਪਈ ਹੈ। ਘਰੋਂ ਬੇਘਰ ਹੋਏ, 88 ਦੇ ਵਿੱਚ ਫੇਰ ਹੋਏ, 84 ਦੇ ਵਿੱਚ ਫਿਰ ਸੰਤਾਪ ਭੋਗਿਆ। ਇਹ ਹਮੇਸ਼ਾ ਸਾਡੇ ਉੱਤੇ ਮਾੜਾ ਟਾਈਮ ਚੱਲਦਾ ਰਹਿੰਦਾ ਪੰਜਾਬੀਆਂ ਦੇ ਉੱਤੇ। ਇਹ ਤਰਾਸਦੀ ਹੈ ਸਾਨੂੰ ਕਿ ਹੁਣ ਦਿੱਲੀ ਵਾਲੇ ਲਾਲੇ ਆਏ ਨੇ ਤੇ ਸਾਡੇ ਉੱਤੇ ਡੰਡਾ ਚਲਾਉਣ ਵਾਸਤੇ ਆਏ ਨੇ। ਭਗਵੰਤ ਸਿੰਘ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਹੈ। ਆਮ ਆਦਮੀ ਪਾਰਟੀ ਨੂੰ ਸਰਕਾਰ ਨੂੰ ਕੰਮ ਕਰਨੇ ਚਾਹੀਦੇ ਨੇ, ਹੈਲੀਕਾਪਟਰ ਨਹੀਂ ਚਾਹੀਦਾ ਉਹ, ਕਿਉਂਕਿ ਹੈਲੀਕਾਪਟਰ ਦਾ ਡਿਫਰੈਂਟ ਇੱਕ ਵਰਜਨ ਹੈਗਾ। ਜੇ ਤੁਸੀਂ ਸਮਾਨ ਦੇਣਾ ਹੈਗਾ, ਕਿਸ਼ਤੀਆਂ ਦਿਓ ਤੇ ਮਿਲਟਰੀ ਮੰਗਾਓ, ਕੁਛ ਹੋਰ ਮੰਗਾਓ, ਕਿਉਂਕਿ ਇਹ ਇੱਕ ਜਿਵੇਂ ਖਿਡੌਣਾ ਨਹੀਂ ਦੇ ਦਿੰਦੇ ਕਿ ਹੈਲੀਕਾਪਟਰ ਦੇ ਕੇ ਪੰਜਾਬੀ ਬੜੇ ਖੁਸ਼ ਹੋ ਜਾਣਗੇ। ਪੰਜਾਬੀ ਬਹੁਤ ਸਮਝਦਾਰ ਨੇ, ਪੜ੍ਹੇ ਲਿਖੇ ਨੇ। ਅੱਜ ਕੱਲ੍ਹ ਲੋਕਾਂ ਨੂੰ ਪਤਾ ਹੈ ਕਿ ਉੱਤੋਂ ਸਮਾਨ ਸੁੱਟਦੇ, ਥੱਲੇ ਲੋਕਾਂ ਦੀਆਂ ਛੱਤਾਂ ਦੇ ਵੀਡੀਓ ਕਿੱਦਾਂ ਵਾਇਰਲ ਹੋ ਰਹੀ ਹੈ। ਤਰਾਸਦੀ ਹੈ ਪੰਜਾਬ ਦੀ ਕਿ ਸਾਨੂੰ ਸਰਕਾਰ ਦੇ ਅੱਗੇ ਹੱਥ ਫੈਲਾਉਣਾ ਪੈ ਰਿਹਾ, ਕਿਉਂਕਿ
ਪਹੁੰਚ ਨਹੀਂ ਪਾ ਰਿਹਾ ਲੋਕਾਂ ਤੱਕ ਸਮਾਨ।
ਬਿਲਕੁਲ ਪਹੁੰਚ ਨਹੀਂ ਪਾ ਰਿਹਾ। ਇੱਕ ਚੀਜ਼ ਹੋਰ ਮੈਂ ਰਣਜੀਤ ਕੌਰ ਜੀ ਇੱਥੇ ਕਵਾਂਗਾ ਕਿ ਸਾਡੇ ਪੰਜਾਬੀਆਂ ਦਾ ਵੀ ਕਸੂਰ ਹੈ, ਸਾਡੇ ਕਿਸਾਨਾਂ ਦਾ ਵੀ ਕਸੂਰ ਹੈ, ਕਿਉਂਕਿ ਅਸੀਂ ਕੀ ਕੀਤਾ ਹੈ ਕਿ ਜਿਹੜੇ ਦਰਿਆ ਸੀ, ਕਿਉਂਕਿ 25 ਕਿਲੋਮੀਟਰ ਸੱਜੇ ਤੇ 25 ਕਿਲੋਮੀਟਰ ਖੱਬੇ ਦਰਿਆ ਬੜੇ ਵੱਡੇ ਸੀ ਪਹਿਲਾਂ। ਇਹਨਾਂ ਨੇ ਕੀ ਕੀਤਾ, ਸਾਡੇ ਉੱਤੇ ਉਹਨਾਂ ਨੇ ਕਿਸਾਨਾਂ ਨੇ ਉੱਤੇ ਪੈਲੀਆਂ ਕਬਜ਼ੇ, ਇਹ ਉਹ ਘਰ ਬਣਾ ਲਏ ਉੱਥੇ, ਕੋਈ ਪੁੱਛਣ ਵਾਲਾ ਨਹੀਂ ਹੈਗਾ ਕਿ ਜਿਹੜਾ ਵੀ ਆਵੇ, ਜਿਹੜਾ ਮਰਜ਼ੀ ਬਿਲਡ ਕਰੀ ਜਾਵੇ ਜਿੱਥੇ ਮਰਜ਼ੀ। ਇਹਨਾਂ ਦੇ ਵਿੱਚ ਉਹ ਵੀ ਡੇਰੇ ਨੇ, ਕੁਝ ਪਿੰਡ ਨੇ ਜਿਹੜੇ ਇਸ ਟਾਈਮ ਲਿਸਟਾਂ 'ਚ ਨਹੀਂ ਹੈਗੇ। ਰਣਜੀਤ ਕੌਰ ਜੀ।
ਤੁਸੀਂ ਜਿਸ ਤਰ੍ਹਾਂ ਕਿਹਾ ਕਿ ਹੁਣ ਆਮ ਲੋਕਾਂ ਨੇ ਕਾਫੀ ਜ਼ਿਆਦਾ ਨਜਾਇਜ਼ ਕਬਜ਼ੇ ਕੀਤੇ ਨੇ, ਇਹ ਗੱਲ ਬਿਲਕੁਲ ਸਹੀ ਹੈ, ਕਿਉਂਕਿ ਦਰਿਆਵਾਂ ਦਾ ਪਾਣੀ ਜੋ ਹੈ, ਦਰਿਆਵਾਂ ਨੂੰ ਪਾਣੀ ਲਗਾਉਣ ਦੇ ਲਈ ਵੀ ਜਗ੍ਹਾ ਚਾਹੀਦੀ, ਪਰ ਉਹਨਾਂ ਜਗ੍ਹਾਵਾਂ ਤੇ ਕਿਸਾਨਾਂ ਨੇ, ਆਮ ਲੋਕਾਂ ਨੇ, ਕਈ ਲੋਕ ਜਿਹੜੇ ਉੱਥੋਂ ਦੇ ਵਸਨੀਕ ਨੇ, ਉਹਨਾਂ ਨੇ ਕਬਜ਼ੇ ਕੀਤੇ ਹੋਏ ਨੇ। ਤਾਂ ਇਸ ਬਾਰੇ ਚ ਹਾਲਾਂਕਿ ਸਰਕਾਰ ਲੋਕਾਂ ਤੇ ਸਿਰਫ ਕਾਰਵਾਈ ਦੀ ਗੱਲ ਕਹਿੰਦੀ ਹੈ, ਪਰ ਜੇਕਰ ਸੰਸਥਾਵਾਂ ਦੀ ਗੱਲ ਕੀਤੀ ਜਾਵੇ ਤਾਂ ਕਈ ਸੰਸਥਾਵਾਂ ਅੱਗੇ ਆ ਰਹੀਆਂ ਨੇ ਪੰਜਾਬ ਦੇ ਜੋ ਹਾਲਾਤ ਨੇ ਉਹਨਾਂ ਨੂੰ ਸੁਧਾਰਨ ਲਈ। ਸਿੱਖਸ ਆਫ ਅਮਰੀਕਾ ਹੋ ਗਿਆ ਜਾਂ ਫਿਰ ਰਵੀ ਸਿੰਘ ਖਾਲਸਾ ਦੀ ਸੰਸਥਾ ਹੋ ਗਈ, ਜ਼ਮੀਨੀ ਪੱਧਰ ਤੇ ਲੋਕਾਂ ਲਈ ਕੰਮ ਕਰ ਰਹੀ ਹੈ। ਪਰ ਜੇਕਰ ਗੁਰੂ ਘਰਾਂ ਦੀ ਗੱਲ ਕੀਤੀ ਜਾਵੇ ਤਾਂ ਅਮਰੀਕਾ, ਕੈਨੇਡਾ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਗੁਰੂ ਘਰ ਨੇ, ਉੱਥੇ ਗੁਰੂ ਘਰਾਂ ਦੇ ਵਿੱਚ ਉਹ ਗੁਰੂ ਘਰ ਕਿਉਂ ਨਹੀਂ ਆ ਰਹੇ ਇਹਨਾਂ ਪੰਜਾਬ ਵਿੱਚ ਹੜ੍ਹ ਪੀੜਤਾਂ ਦੀ ਮਦਦ ਲਈ? ਕਿਉਂਕਿ ਜੇਕਰ ਗੱਲ ਕੀਤੀ ਜਾਵੇ ਗੁਰੂ ਘਰਾਂ ਦੇ ਵਿੱਚ ਲੰਗਰ ਚੱਲਦੇ ਨੇ, ਗੁਰੂ ਘਰ ਹਮੇਸ਼ਾ ਗਰੀਬ ਲੋਕਾਂ ਦੀ ਮਦਦ ਲਈ ਅੱਗੇ ਆਉਂਦੇ ਨੇ, ਪਰ ਜੇਕਰ ਅਮਰੀਕਾ ਔਰ ਕੈਨੇਡਾ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਹੈ। ਬਹੁਤ ਰੁਤਬੇ ਤੇ ਸਹੀ ਲੋਕ ਰਹਿੰਦੇ ਨੇ। ਤਾਂ ਇਸ ਪੂਰੀ ਘੜੀ ਦੇ ਵਿੱਚ ਹੁਣ ਗੁਰੂ ਘਰਾਂ ਨੂੰ ਤੁਹਾਨੂੰ ਲੱਗਦਾ ਅੱਗੇ ਆਉਣਾ ਚਾਹੀਦਾ?
ਬਿਲਕੁਲ ਰਣਜੀਤ ਕੌਰ ਜੀ, ਬਿਲਕੁਲ ਤੁਹਾਡੀ ਗੱਲ ਬਿਲਕੁਲ 16 ਆਨੇ ਸੱਚ ਏ। ਗੁਰੂ ਨਾਨਕ ਦੇਵ ਜੀ ਨੇ ਜਿਹੜਾ ਲੰਗਰ ਚਲਾਇਆ ਸੀ, ਉਹ ਭੁੱਖਿਆਂ ਸਾਧੂਆਂ ਵਾਸਤੇ ਚਲਾਇਆ ਸੀ, ਇੱਕ ਭੁੱਖੇ ਬੰਦਿਆਂ ਵਾਸਤੇ ਚਲਾਇਆ ਸੀ, ਭੁੱਖੇ ਲੋਕਾਂ ਵਾਸਤੇ ਚਲਾਇਆ ਸੀ, ਇਹ ਨਹੀਂ ਕਿ ਰੱਜੇ ਪੁੱਜੇ। ਇੱਥੇ ਅਮਰੀਕਾ 'ਚ ਕੀ ਹੈ, ਕੈਨੇਡਾ 'ਚ ਕੀ ਹੈ, ਇੰਗਲੈਂਡ 'ਚ ਕੀ ਹੈ, ਕਾਫੀ ਗੁਰੂ ਘਰ ਨੇ, ਲੋਕੀ ਆਉਂਦੇ ਨੇ ਐਤਵਾਰ ਦੇ ਐਤਵਾਰ, ਸੰਡੇ ਆਪਣਾ ਲੰਗਰ ਛਕਦੇ ਨੇ। ਕਿਉਂਕਿ ਇੱਕ ਬਹੁਤ ਮਾੜੀ ਗੱਲ ਹੈ ਕਿ ਗੁਰੂ ਘਰ ਇਹਨਾਂ ਨੇ ਆਪਣੇ ਬਣਾਏ ਨੇ ਆਪਣੀਆਂ ਗੋਲਕਾਂ ਭਰਨ ਵਾਸਤੇ। ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਵੀ ਕੋਈ ਵੀ ਗੁਰੂ ਘਰ ਪੰਜਾਬ ਦੇ ਵਿੱਚ ਪਹੁੰਚਿਆ ਹੋਵੇ, ਕਿਸਾਨਾਂ ਦੀ ਜਾਂ ਜਵਾਨਾਂ ਦੀ ਜਾਂ ਨੌਜਵਾਨੀ ਦੀ ਬਾਂਹ ਫੜੀ ਹੋਵੇ। ਸਿਰਫ ਇਹਨਾਂ ਨੂੰ ਆਪਣੇ ਗੁਰੂ ਘਰ ਚਮਕਾਉਣ ਵਾਸਤੇ, ਆਪਣੇ ਨਾਂ ਬਣਾਉਣ ਵਾਸਤੇ, ਮੈਂ ਪ੍ਰਧਾਨ, ਮੈਂ ਲੰਬੜਦਾਰ, ਮੈਂ ਫਲਾਣਾ, ਮੈਂ ਇਹਦਾ ਸੈਕਟਰੀ ਹਾਂ, ਮੈਂ ਇਹਦਾ ਮੈਨੇਜਰ ਹਾਂ, ਕੁਛ ਨਾ ਕੁਛ ਆਪਣੇ ਅਹੁਦਿਆਂ ਲਈ ਇਹ ਪ੍ਰਧਾਨਗੀਆਂ ਵਾਸਤੇ ਲੜਦੇ ਨੇ। ਪੰਜਾਬ ਦੇ ਵਿੱਚ ਇਹਨਾਂ ਨੇ ਅੱਜ ਤੱਕ ਕੋਈ ਕੰਮ ਨਹੀਂ ਕੀਤਾ। ਬਹੁਤ ਤਰਾਸਦੀ ਹੈ, ਬਹੁਤ ਮਾੜੀ ਗੱਲ ਆ। ਇਹ ਕਈ ਵਾਰੀ ਅੰਦਰੋਂ ਆਉਂਦਾ ਕਿ ਇਹ ਇੱਕ ਸੰਡੇ ਬੱਫੇ ਆ, ਸੰਡੇ ਆਪਣੇ ਜਾਂਦੇ ਆ, ਉੱਥੇ $10, $5, $1 ਟੇਕ ਕੇ ਸੰਗਤਾਂ ਮੱਥਾ ਟੇਕਦੀਆਂ, ਲੇਕਿਨ ਕਦੀ ਉਹਨਾਂ ਨੂੰ ਸਵਾਲ ਜੇ ਪੁੱਛਣਗੇ, ਕਹਿੰਦੇ ਕਿ ਅੱਗੋਂ ਫਿਰ ਲੜਨ ਨੂੰ ਪੈਂਦੇ ਨੇ। ਕੁਛ ਇਦਾਂ ਦੇ ਅਮਰੀਕਾ ਦੇ ਵਿੱਚ ਗੁਰਦੁਆਰੇ ਸਾਹਿਬ ਹੈਗੇ ਨੇ ਜੋ ਵਰਜੀਨੀਆ, ਮੈਰੀਲੈਂਡ, ਡੀਸੀ, ਨਿਊਯਾਰਕ, ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਮੈਂ ਕੋਈ ਨਾ ਨਿਊਜ਼ ਦੇਖੀ ਨਾ ਕੁਝ। ਦਾਅਵੇ ਵੱਡੇ ਵੱਡੇ ਕਰ ਦੇਣਗੇ, ਮੈਂ ਇਹ ਕਰਾਂਗੇ, ਉਹ ਕਰਾਂਗੇ। ਪਿੱਛੇ ਪਾਣੀ ਆਇਆ, ਹੜ੍ਹ ਆਇਆ, ਅੱਜ ਤੱਕ ਕਿਸੇ ਨੇ ਕੋਈ ਕੱਪੜੇ ਇਕੱਠੇ ਕਰਕੇ ਨਾ ਪੰਜਾਬ ਨੂੰ ਭੇਜੇ ਨੇ। ਪੰਜਾਬ ਦੇ ਉੱਤੇ ਕਦੀ ਮਲਮ ਨਹੀਂ ਲਾਈ। ਪੰਜਾਬ ਦੇ ਨਾਂ ਦੇ ਉੱਤੇ ਲੁੱਟਿਆ ਗੁਰੂ ਘਰਾਂ ਨੇ, ਪੰਜਾਬ ਦੇ ਨਾਂ ਦੇ ਉੱਤੇ ਲੋਕਾਂ ਕੋਲ ਪੈਸੇ ਇਕੱਠੇ ਕੀਤੇ ਨੇ, ਪੰਜਾਬ ਦੇ ਨਾਂ ਦੇ ਉੱਤੇ ਇੱਥੇ ਲੋਕਾਂ ਨੂੰ ਬੁਲਾ ਬੁਲਾ ਕੇ ਗੁਰੂ ਘਰ ਦੇ ਵਿੱਚ ਇਕੱਠ ਕੀਤੇ ਨੇ, ਲੇਕਿਨ ਪੰਜਾਬ ਦੇ ਉੱਤੇ ਕਦੀ ਗੁਰੂ ਘਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੇ ਕਦੀ ਮਲਮ ਨਹੀਂ ਲਾਈ। ਇਹ ਬਹੁਤ ਮਾੜੀ ਗੱਲ ਹੈ। ਇਹਨਾਂ ਨੂੰ ਦੇਖ ਕੇ ਅੰਦਰੋਂ ਕਈ ਵਾਰੀ ਖੂਨ ਵੀ ਖੋਲਦਾ ਸਾਡਾ, ਕਿਉਂਕਿ ਸਾਰੇ ਲੋਕੀ ਸਮਝਦਾਰ ਨੇ ਕਿ ਇੱਕ ਬੇਵਕੂਫ ਬਣਾ ਰਹੇ ਨੇ। ਹਜ਼ਾਰਾਂ ਡਾਲਰ ਇਕੱਠੇ ਕਰਕੇ, ਹਜ਼ਾਰਾਂ ਪਾਉਂਡ ਇਕੱਠੇ ਕਰਕੇ, ਹਜ਼ਾਰਾਂ ਯੂਰੋ ਇਕੱਠੇ ਕਰਕੇ ਆਪਣੀਆਂ ਜੇਬਾਂ ਭਰ ਰਹੇ ਨੇ। ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਮੈਂ ਅੱਜ ਤੱਕ ਕੋਈ ਗੁਰੂ ਘਰ ਨਹੀਂ ਦੇਖਿਆ। ਮੈਂ ਆਸ ਕਰਦਾ ਕਿ ਇਹ ਵੀਡੀਓ ਦੇਖ ਕੇ ਕੁਝ ਸਿੱਖਣ, ਸੰਸਥਾ ਦੇਖਣ, ਸਿੱਖਸ ਆਫ ਅਮਰੀਕਾ, ਰਵੀ ਸਿੰਘ ਖਾਲਸਾ ਜਾਂ ਹੋਰ ਵੀ ਕੋਈ ਸੰਸਥਾ ਕੰਮ ਕਰ ਰਹੀ, ਉਹਨਾਂ ਨਾਲ ਦੇਖ ਕੇ ਆਉਣਾ ਚਾਹੀਦਾ। ਇੱਕ ਗੱਲ ਹੋਰ, ਅਸੀਂ ਸਿੰਗਰਾਂ ਦੇ ਪਿੱਛੇ ਲੱਗੇ ਆ, ਵੱਡੇ ਵੱਡੇ ਸਿੰਗਰ ਦਾਅਵੇ ਪੱਟਾਂ ਤੇ ਥਾਪੀਆਂ ਮਾਰਦੇ ਨੇ, ਉਹ ਸਾਡੇ ਆਈਡਲ ਨਹੀਂ, ਉਹਨਾਂ ਨਾਲ ਦੇਖ ਕੇ ਅਸੀਂ ਕੁਝ ਸਿੱਖਦੇ ਨਹੀਂ, ਲੇਕਿਨ ਉਹ ਸਿੰਗਰਾਂ ਨੂੰ ਵੀ ਅੱਗੇ ਆਉਣਾ ਚਾਹੀਦਾ, ਪੰਜਾਬ ਦੇ ਵਿੱਚ ਆਣ ਕੇ ਕੰਮ ਕਰਨਾ ਚਾਹੀਦਾ ਇਸ ਟਾਈਮ। ਮੈਂ ਇੱਕ ਚੀਜ਼ ਹੋਰ, ਸਾਡੇ ਇੰਡੀਆ ਦੇ ਵਿੱਚ, ਭਾਰਤ ਵਿੱਚ ਕਿਤੇ ਵੀ ਆਫਤ ਆਉਂਦੀ ਹੈ, ਸਭ ਤੋਂ ਪਹਿਲਾਂ ਪੰਜਾਬੀ ਹੁੰਦੇ। ਪੰਜਾਬੀਆਂ ਦੇ ਨਾਲ ਖੜਨ ਵਾਲਾ ਕੌਣ ਹੈ? ਪੰਜਾਬੀਆਂ ਦੇ ਨਾਲ ਅੱਜ ਕੌਣ ਆਇਆ ਹੈਗਾ? ਇਹ ਵੀ ਇੱਕ ਦੇਖਣ ਵਾਲੀ ਗੱਲ ਹੈ, ਇਹ ਵੀ ਇੱਕ ਸੋਚਣ ਵਾਲੀ ਗੱਲ ਹੈ। ਜੀ ਰਣਜੀਤ ਜੀ।
ਬਹੁਤ ਵੱਡੀ ਗੱਲ ਕਹੀ ਤੁਸੀਂ ਕਿ ਜਿਹੜੇ ਅਮਰੀਕਾ ਦੇ ਗੁਰੂ ਘਰ ਨੇ ਉਹਨਾਂ ਨੂੰ ਅੱਗੇ ਆ ਕੇ ਬਿਲਕੁਲ ਮਦਦ ਕਰਨੀ ਚਾਹੀਦੀ ਹੈ। ਤਾਂ ਆਖਰੀ ਸਵਾਲ ਮੇਰਾ ਤੁਹਾਡੇ ਤੋਂ ਕਿ ਪੰਜਾਬ ਦੇ ਹਾਲਾਤ ਬਹੁਤ ਖਰਾਬ ਨੇ, ਲੋਕ ਬੇਘਰ ਹੋ ਚੁੱਕੇ ਨੇ, ਤਾਂ ਇਸ ਔਖੀ ਘੜੀ ਦੇ ਵਿੱਚ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਹੁਣ ਇਹ ਹਾਲਾਤ ਹੈ ਜੋ ਮੁੜ ਲੀਹ ਤੇ ਆਉਣਗੇ? ਲੋਕ ਰਾਹਤ ਦੇ ਲਈ ਪੈਸੇ ਦੇ ਰਹੇ ਨੇ, ਰਾਹਤ ਕਾਰਜ ਚਲਾ ਰਹੇ ਨੇ, ਪਰ ਕੀ ਲੱਗਦਾ ਹੈ ਕਿ ਜਦੋਂ ਇਹ ਸਭ ਕੁਝ ਹਟਣਾ ਆ, ਹੜ੍ਹ ਆ ਚੁੱਕਿਆ, ਹੜ੍ਹ ਆਉਣ ਤੋਂ ਬਾਅਦ ਦੀ ਜਿਹੜੀ ਤਬਾਹੀ ਹੁੰਦੀ ਹੈ ਉਸ ਨੂੰ ਰਿਕਵਰ ਕਰਨ ਲਈ ਕੀ ਲੱਗਦਾ ਹੈ ਕਿ ਉਦੋਂ ਪਹੁੰਚਣਾ ਚਾਹੀਦਾ ਸਭ ਨੂੰ?
ਰਣਜੀਤ ਜੀ, ਇਹ ਤਬਾਹੀ ਹੁਣ ਸਟਾਰਟ ਹੋਈ ਹੈ। ਇਹ ਤਬਾਹੀ ਦਿਨ ਤੋਂ ਦਿਨ ਇਹ ਖਰਾਬ ਹੁੰਦੀ ਜਾਏਗੀ। ਜਦੋਂ ਲੋਕਾਂ ਨੇ ਇਹ ਪਾਣੀ ਜਦੋਂ ਸ਼ਾਂਤ ਹੋਣਾ, ਉਸ ਤੋਂ ਬਾਅਦ ਬਿਮਾਰੀਆਂ ਵੀ ਆਣੀਆਂ। ਕੁੱਤੇ, ਮੱਝਾਂ, ਗਾਵਾਂ, ਜਾਨਵਰ ਸਾਰੇ, ਸੱਪ, ਕੀੜਾ ਸਾਰੇ ਮਰੇ ਹੋਏ ਨੇ, ਫਸਲਾਂ ਤਬਾਹ ਹੋ ਗਈਆਂ, ਮੱਛੀ ਪਾਲਣ ਤਬਾਹ ਹੋ ਗਿਆ, ਸਭ ਕੁਝ, ਲੋਕੀ ਬੇਘਰ ਹੋ ਗਏ ਨੇ, ਲੋਕੀ ਸੂਇਆਂ ਤੇ ਬੈਠੇ ਹੋਏ ਨੇ। ਉਸ ਤੋਂ ਬਾਅਦ ਵੀ ਮਦਦ ਚਾਹੀਦੀ। ਇਹ ਪੰਜਾਬ ਨੂੰ ਪੈਰਾਂ ਤੇ ਆਉਣ ਤੇ ਘੱਟੋ ਘੱਟ 1.5, 2 ਸਾਲ, 3 ਸਾਲ ਲੱਗ ਜਾਣੇ ਆ। ਮੈਨੂੰ ਲੱਗਦਾ ਜਿਹੜੀ ਅਗਲੀ ਸਰਕਾਰ ਆਏਗੀ, ਉਹਨਾਂ ਦੇ ਟਾਈਮ ਦੇ ਉੱਤੇ ਇਹ ਪੈਰਾਂ ਤੇ ਆਏਗੀ। ਇਸ ਟਾਈਮ 14 ਜ਼ਿਲ੍ਹੇ ਘਰੋਂ ਬੇਘਰ ਹੋਏ ਨੇ, ਲੋਕੀ ਬਾਹਰ ਬੈਠੇ ਹੋਏ ਨੇ, ਤਰਪਾਲਾਂ ਪੰਜਾਬ 'ਚ ਮੁੱਕ ਚੁੱਕੀਆਂ, ਪੰਜਾਬ ਦੇ ਵਿੱਚ ਮੈਡੀਕਲ ਜਿਹੜੀਆਂ ਕਿੱਟਾਂ ਉਹ ਨਹੀਂ ਮਿਲ ਰਹੀਆਂ। ਪੰਜਾਬ ਦੇ ਵਿੱਚ ਇਸ ਟਾਈਮ ਗੁਰੂ ਘਰ ਜਿਹੜੇ ਹੈਗੇ ਨੇ ਉਹ ਕੰਮ ਕਰ ਰਹੇ ਨੇ, ਸਿੱਖਸ ਆਫ ਅਮਰੀਕਾ, ਰਵੀ ਸਿੰਘ ਵਰਗੇ ਜਾਂ ਹੋਰ ਵੀ ਸੰਸਥਾ ਕੰਮ ਕਰ ਰਹੀਆਂ ਨੇ। ਜੇ ਤੁਹਾਨੂੰ, ਮੈਂ ਪੰਜਾਬੀਆਂ ਨੂੰ ਕਹਾਂਗਾ, ਮੇਰੀ ਵੀਡੀਓ ਦੇਖ ਕੇ ਜੇ ਤੁਹਾਨੂੰ ਕੁਝ ਪੰਜਾਬ ਦੇ ਵਿੱਚ ਕੋਈ ਜੇ ਸਹਾਇਤਾ ਚਾਹੀਦੀ ਕਿਸੇ ਤਰ੍ਹਾਂ ਦੀ ਵੀ, ਜਾਂ ਐਮਰਜੈਂਸੀ ਸਰਵਿਸ ਚਾਹੀਦੀ ਹੈ, ਜਿੱਦਾਂ ਮੈਡੀਕਲ ਸੁਵਿਧਾ ਚਾਹੀਦੀ ਹੈ ਜਾਂ ਕੋਈ ਖਾਣ ਨੂੰ ਰਾਸ਼ਨ ਚਾਹੀਦਾ, ਸਾਡੀ ਸਿੱਖਸ ਆਫ ਅਮਰੀਕਾ the team ਨਾਲ ਕੰਟੈਕਟ ਕਰੋ। ਮੈਂ ਆਪਣਾ ਥੱਲੇ ਸਾਡੀ ਜੋ ਸਿੱਖਸ ਆਫ ਅਮਰੀਕਾ ਦਾ ਥੱਲੇ ਨੰਬਰ ਵੀ ਚਲਾ ਰਿਹਾ, ਪਲੀਜ਼ ਤੁਸੀਂ ਕੰਟੈਕਟ ਕਰੋ। ਜੋ ਵੀ ਸੇਵਾ ਲਗਾਓਗੇ, ਅਸੀਂ ਬੈਠੇ ਹਾਂ, ਸਾਡੇ ਨਾਲ ਸਾਡੀ ਪੂਰੀ ਟੀਮ ਹੈ, ਡਾਕਟਰ ਜਸਦੀਪ ਸਿੰਘ ਜੱਸੀ ਚੇਅਰਮੈਨ, ਬੋਰਡ ਡਾਇਰੈਕਟਰ ਚੇਅਰਮੈਨ ਕਮਲਜੀਤ ਸਿੰਘ ਸੋਨੀ, ਹੋਰ ਵੀ ਸ਼ੰਮੀ ਸਿੰਘ, ਹੋਰ ਵੀ ਸਾਡੇ ਕਾਫੀ ਡਾਇਰੈਕਟਰ ਨੇ। ਨਿਊਯਾਰਕ ਵੀ ਸਾਡੀ ਹੈਗੀ ਆ ਸਿੱਖਸ ਆਫ ਅਮਰੀਕਾ, ਕੈਲੀਫੋਰਨੀਆ, ਸਾਰੇ ਪਾਸੇ ਹੈਗੇ ਆ। ਸਿੱਖਸ ਆਫ ਅਮਰੀਕਾ ਸਾਡੀ ਬਹੁਤ ਵੱਡੀ ਸੰਸਥਾ ਹੈ ਔਰ ਲੱਖਾਂ ਦੇ ਹਿਸਾਬ ਨਾਲ ਲੋਕੀ ਦੁਨੀਆ ਜੁੜੀ ਹੋਈ ਹੈ ਅੰਦਰ ਡਾਕਟਰ ਜਸਦੀਪ ਸਿੰਘ ਜੱਸੀ ਲੀਡਰਸ਼ਿਪ ਦੇ ਅੰਦਰ। ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੇ ਤੱਕ ਸਮਾਨ ਪਹੁੰਚਾਵਾਂਗੇ, ਇਹ ਸਾਡਾ ਤੁਹਾਨੂੰ ਪ੍ਰੋਮਿਸ ਰਹੇ।
ਬਹੁਤ ਬਹੁਤ ਧੰਨਵਾਦ ਵਰਿੰਦਰ ਸਿੰਘ ਜੀ ਇਸ ਪੂਰੀ ਜਾਣਕਾਰੀ ਲਈ।
Thank you ਜੀ, ਧੰਨਵਾਦ, ਸ਼ੁਕਰੀਆ ਜੀ।